Hello guys, welcome back to my new vlog. ਉਮੀਦ ਕਰਦਾ ਠੀਕ ਹੋਵੋਗੇ। ਅੱਜ ਵਲੌਗ ਕਰਦੇ ਸਟਾਰਟ। ਤੇ ਸਾਡੀ ਬੱਸ ਪੈਂ ਬੱਸ ਦਾ ਟਾਇਰ ਪੈਂਚਰ ਹੋ ਗਿਆ ਸੀ, ਤਾਂ ਹੀ ਕਰਕੇ ਮੈਂ ਲੇਟ ਹੋ ਗਿਆ। ਹੁਣ ਵੱਜ ਚੁੱਕੇ ਨੇ ਰਾਤ ਦੇ ਸਾਢੇ ਅੱਠ। ਚਲੋ ਵਲੌਗ ਮੈਂ ਕਿਹਾ ਫਿਰ ਲੇਟ ਹੋ ਗਏ, ਸੌਰੀ।
ਬਣਾਉਣਾ ਹੀ ਬਣਾਉਣਾ ਕਿ
ਬਣਾਉਣਾ ਹੀ ਬਣਾਉਣਾ। ਤੇ ਚਲੋ ਚੱਲੀਏ।
ਲੈ ਦਿਖਾ ਦੇ, ਲੈ ਲੈ ਫੋਨ ਫੜ ਕੇ। ਜਿਹੜੀ ਸ਼ੂਟ ਹੋਈ ਜਾਂਦੀ ਹੈ ਨਾ, ਹਾਂ ਹੋਈ ਜਾਂਦੀ ਹੈ, ਦਿਖਾ ਯਾਰ।
ਤੇ
ਚੱਲੀ ਐ ਬੰਦ ਐਂ ਰਹਿਣ ਦੇ ਤੇ।
ਤੇ ਹੁਣ ਚੱਲੇ ਸੀ ਆਪਾਂ ਇੱਧਰ ਅੰਦਰ, ਤੇ ਆ ਪਈਆਂ ਢੋਲੀਆਂ ਢਾਲੀਆਂ, ਕੰਮ ਕਰ ਦਿਖਾਉਂਦੇ ਆ ਤੁਹਾਨੂੰ।
ਚੱਲ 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 ਚੱਲ, ਕੰਮ ਕਰਨਾ ਵੇੜ ਜਗਾਉਣੇ ਜਗਾਉਣੇ ਜਗਾਉਣੇ।
ਜਗਾਉਂਦੇ ਜਗਾਉਂਦੇ ਜਗਾਤੀ।
ਅੰਦਰ ਚੱਲ।
ਆ ਜਾਓ ਅੰਦਰ, ਆ ਜਾਓ। ਦਾਦੀ, ਕਿ ਕਿਹੜੀ ਸਬਜ਼ੀ ਅੱਜ?
ਆਲੂ ਮਟਰਾਂ ਦੀ।
ਆਲੂ ਮਟਰ ਦੀ ਮੇਰੀ ਫੇਵਰੇਟ।
ਹਾਂ, ਰੋਟੀ ਖਾ ਲਓ ਪੁੱਤ।
ਤੇ ਖ- ਠਹਿਰ ਕੇ ਖਾਂਦੇ ਆ, ਮੈਂ ਪਾਣੀ ਪੀਣਾ ਸੀ।
ਪਾਣੀ ਮੰਮੀ ਤੋਂ ਲਓ, ਗਰਮ ਕਰਕੇ ਪੀਓ, ਠੰਡ ਬੜੀ ਵਾ ਪੈਂਦੀ ਹੈ।
ਚੱਲ ਕੋਈ ਨਾ। ਤੇ ਮਧਾਣੀ ਦਾ ਪਲੱਗ ਹੋ ਗਿਆ ਸੀਗਾ।
ਹੂੰ ਲਓ ਉੱਪਰ ਲਓ।
ਠੀਕ ਆ ਹੋ ਗਿਆ।
ਮੈਂ ਕੁੜੀ ਨੂੰ ਰੋਟੀ ਫੜਾ ਦੇ ਗਗਨ।
ਆਹ ਫੜਾਉਣੀ।
ਉਹਨੇ ਸੌਣਾ ਹੁਣ, ਕੁੜੀ ਨੂੰ ਰੋਟੀ ਫੜਾ ਹੁਣ ਤੂੰ ਇਹ ਕੰਮ ਕਰ।
ਕੀਰਤਰੀ ਇੰਨੀ ਛੇਤੀ ਸੌ ਜਾਣਾ ਕੀਰਤ ਨੇ?
ਅੱਜ ਨੇ ਨਹੀਂ ਸੁੱਤੀ ਨੂੰ ਰਹੀ।
ਮੰਮਾ ਖੇਡਣਾ ਨਹੀਂ ਕੱਲ ਨੂੰ ਤਾਂ ਇਹਨਾਂ ਨੇ ਜਾ ਵੜਨਾ।
ਖੇਡ ਲਈ। ਕੱਲ ਨੂੰ ਤਾਂ ਨਹੀਂ ਜਾਣਾ?
ਕਦੋਂ ਜਾਣਾ ਫਿਰ?
ਕੱਲ ਨੂੰ ਜਾਣਾ।
ਅੱਛਾ।
ਤੂੰ ਰੋਟੀਆਂ ਫੜਾ ਹੁਣ ਇਹਨਾਂ ਨੂੰ, ਇਹ ਕੰਮ
ਠੀਕ ਆ।
ਤੂੰ ਉੱਥੇ ਚੱਲ, ਮੈਂ ਰੋਟੀ ਲੈ ਕੇ ਆਉਣੀ, ਇਹਦੇ ਨਾਲ ਖਾ ਲਈ ਚਮਚੇ ਨਾਲ,
ਕਰ ਹੁਣ ਤੂੰ ਨਿਬੇੜ ਕੰਮ।
ਮੇਰੇ ਹੱਥ ਹੀ ਧਰੇ ਪਏ ਆ।
ਚੰਗਾ?
ਚੱਲ ਕੋਈ ਨਾ। ਆਹ ਸੀ ਖੋਆ ਮਾਰਿਆ ਸੀ ਉਹ। ਤੇ ਹਾਂ, ਕੀਰਤ ਇਹਨੇ ਰੱਖਿਆ ਦੇਖੋ। ਤੇ ਇੱਧਰ ਫੋਟੋ ਲਾਈ ਕਿਸ ਤਰ੍ਹਾਂ। ਤੇ ਦਾਦੀ, ਇਹ ਚ ਦਾਲ ਹੈਂ?
ਆਹੋ।
ਠੀਕ ਆ। ਇਹ ਚ ਸਬਜੀ ਸਬਜੀ ਹੈ ਨਾ। ਮੈਂ ਦਾਲ ਕਹਿੰਦਾ ਹੁੰਦਾ ਸਬਜੀ ਨੂੰ, ਸਬਜੀ ਨੂੰ ਕਹਿੰਦਾ ਹੁੰਦਾ ਦਾਲ। ਚੱਲ ਕੋਈ ਨਾ। ਦਾਦੀ, ਆ ਦੇਸੀ ਘਿਓ ਵੱਡਾ ਵੀ ਮਿਲ ਜਾਂਦਾ ਇਦੋਂ ਦਾ ਹਨਾ?
ਹੂੰ, ਕਿੱਲੋ ਵਾਲਾ ਅੱਧਾ ਕਿੱਲੋ ਵਾਲਾ ਮਿਲ ਜਾਂਦਾ।
ਆਹ ਅੱਧਾ ਕਿਲੋ ਵਾਲਾ?
ਹਾਂਜੀ।
ਦੋ ਕਿਲੋ ਵਾਲਾ ਵੀ ਮਿਲ ਜਾਂਦਾ ਹੋਊਗਾ।
ਜਿਹੜਾ ਮਰਜ਼ੀ ਲੈ ਲਾ, ਭਲਾ ਤੂੰ ਪੰਜ ਕਿੱਲੋ ਵਾਲਾ ਲੈ ਲਾ, ਇਹ ਚੱਕਰ ਹੀ ਨਹੀਂ ਕੋਈ।
ਹਾਂ, ਕੋਈ ਚੱਕਰ ਹੀ ਨਹੀਂ ਆਪਾਂ ਨੂੰ, ਕੋਈ ਚੱਕਰ ਹੀ ਨਹੀਂ। ਚਲੋ ਆਕਾਰਿਆ ਖਾਲਸ ਘਿਓ। ਤੇ ਇਹ ਹੈਗਾ ਵਾ ਉਹ ਮੱਝਾਂ ਦਾ। ਕੀ ਲਿਖਿਆ? ਅ ਅਸ ਖਾ ਇੱਥੇ ਲਿਖਿਆ ਖਾਲਸ ਘਿਓ ਅਸਲੀ ਪਰਮ ਆਨੰਦ। ਦੇਖਦੇ ਹਾਂ। ਪਰ ਜਦੋਂ ਅਸੀਂ ਲਿਆਂਦਾ ਸੀਗਾ ਪਹਿਲੀ ਵਾਰੀ, ਉਦੋਂ ਮੇਰੀ ਮੰਮੀ ਨੇ ਕਿਹਾ ਸੀ ਕਿ ਦੇਖਦੇ ਹਾਂ ਆਨੰਦ ਆਉਂਦਾ ਕਿ ਦੁੱਖ ਆਉਂਦਾ। ਤੇ ਫਿਰ ਆਪਾਂ ਚੱਲਦੇ ਹਾਂ ਬਾਹਰ। ਵਾਈਫਾਈ ਚੱਲੀ ਜਾਂਦਾ ਸੀ ਚੋਰਾਂ ਤੇ ਬੰਦ ਕੀਤਾ ਹੋਇਆ ਸੱਚ। ਤੇ ਆ ਕੀ ਤੇ ਕਰੀ ਜਾਂਦੀ ਮੰਮਾ?
ਇਸ ਤਾਂ ਕੋਈ ਨਹੀਂ ਬਾਹਰ ਲਾ ਜਾਂਦਾ।
ਬਾਹਰ ਤੇ ਲਿਆ ਜਾਂਦਾ ਸੀਗਾ, ਲਾ ਜਾਂਦਾ ਸੀ।
ਹੁਣ ਤਾਂ ਡੈਡੀ ਗਏ ਸੀ ਉੱਧਰ।
ਹਾਂਜੀ ਹਾਂਜੀ।
ਤੇ ਹੁਣ ਗਾਵਾਂ ਦੇਖ ਲੈਂਦੇ ਹਾਂ, ਗਾਵਾਂ ਚਾਵਾਂ ਗਾਂ ਬੱਚੀ ਵੀ ਸਾਡੀ ਬੱਚੀ ਮਰ ਗਈ ਸੀਗੀ ਇੱਕ ਵਾਰੀ। ਤੇ ਹਾਂ, ਉੱਠ ਕੇ ਡਰ ਕੇ, ਚੱਲ ਕੋਈ ਨਾ। ਤੇ ਫਿਰ ਇੱਥੇ ਹੀ ਅੱਜ ਦਾ ਬਲੌਗ ਸਮਾਪਤ। ਕੱਲ੍ਹ ਨੂੰ ਨਵੀਂ ਵੀਡੀਓ ਨੂੰ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। Okay, bye, Tata.